ਕਰਜ਼ੇ ਦੀ ਗੱਲ ਕਰ ਲਈਏ, ਮੈਨੂੰ ਕੋਈ ਇਹੋ ਜਿਹੀ ਚੀਜ਼ ਨਹੀਂ ਲੱਗਦੀ ਵੀ ਜਿਹੜੀ ਇਹਨਾਂ ਨੇ ਮਾੜੇ ਪਾਸੇ ਵੱਲ ਨੂੰ ਨਾ ਤੋਰੀ ਹੋਵੇ। ਔਰ ਮੈਂ ਤਾਂ ਇਹੀ ਬੇਨਤੀ ਕਰਨ ਆਇਆ ਇਸ ਜ਼ਿਲ੍ਹੇ ਦੇ, ਇਸ ਏਰੀਏ ਦੇ ਲੋਕਾਂ ਨੂੰ, ਇਸ ਕਨਸਟੀਚੁਐਂਸੀ ਦੇ ਲੋਕਾਂ ਨੂੰ ਕਿ ਸੁਖਪਾਲ ਸਿੰਘ ਖਹਿਰਾ ਇੱਕ ਸੁਹਿਰਦ ਆਵਾਜ਼ ਹੈ, ਕਿਉਂਕਿ ਇਸ਼ੂਜ਼ ਦੇ ਉੱਤੇ ਗੱਲ ਕਰਨ ਵਾਲਾ ਇਨਸਾਨ ਹੈ, ਕਿਉਂਕਿ ਆਪਾਂ ਨੂੰ ਕੋਈ ਚੁਟਕਲੇ ਸੁਣਾਉਣ ਵਾਲਿਆਂ ਦੇ ਨਾਲ ਆਪਣਾ ਢਿੱਡ ਭਰਨਾ ਨਹੀਂ, ਆਪਣੇ ਸਮਾਜ ਦੇ ਇਹ ਮਸਲੇ ਹੱਲ ਹੋਣੇ ਨਹੀਂ ਆ। ਉਹ ਸੁਹਿਰਦ ਲੋਕ ਜਿਹੜੇ ਆਪਾਂ ਲੈ ਕੇ ਆਈਏ ਔਰ ਉਹਦੇ ਲਈ ਮੈਂ ਬੇਨਤੀ ਸਾਰਿਆਂ ਨੂੰ ਕਰਦਾ ਵੀ ਆਪਾਂ ਸਾਰੇ ਜਣੇ ਰਲ ਕੇ 1 ਜੂਨ ਨੂੰ ਜਿਹੜੀ ਆ ਉਹ ਖਹਿਰਾ ਸਾਹਿਬ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜੀਏ, ਤਾਂ ਕਿ ਜਿਹੜੇ ਇੱਥੇ ਦੇ ਲੋਕਲ ਇਸ਼ੂ ਵੀ ਆ, ਜਿਹੜੇ ਪੰਜਾਬ ਦੇ ਇਸ਼ੂ ਵੀ ਆ, ਜਿਹੜੇ ਦੇਸ਼ ਦੇ ਇਸ਼ੂ ਵੀ ਆ, ਉਹਦੇ ਤੇ ਜਿਹੜੀ ਗੱਲ ਕੀਤੀ ਜਾਵੇ ਔਰ ਸੁਹਿਰਦਤਾ ਦੇ ਨਾਲ ਕੀਤੀ ਜਾਵੇ, ਨਾ ਕਿ ਚੁਟਕਲੇ ਸੁਣਾ ਕੇ। ਅੱਜ ਹਾਲਾਤ ਇਹ ਆ, ਪਿਛਲੇ ਸਮੇਂ ਦੇ ਵਿੱਚ ਬਹੁਤ ਲੀਡਰਾਂ ਨੇ ਪਾਰਟੀਆਂ ਇੱਕ ਦੂਸਰੇ ਚੋਂ ਬਦਲੀਆਂ, ਪਰ ਲੀਡਰਾਂ ਦੇ ਨਾਲ ਵਰਕਰ ਨਹੀਂ ਜਾਂਦੇ। ਇਹ ਲੀਡਰ ਹੀ ਖਰਾਬੀਆਂ ਕਰਦੇ ਆ ਔਰ ਮੈਨੂੰ ਲੱਗਦਾ ਕਈ ਵਾਰੀ ਫਾਇਦਾ ਹੋ ਜਾਂਦਾ। ਕਈ ਸਾਡੇ ਲੀਡਰ, ਹੁਣ ਸਾਡੇ ਈਵਨ ਕਿ ਜਲੰਧਰ ਦੇ ਵਿੱਚ ਵੀ ਬੜੇ ਲੀਡਰ ਗਏ, ਮੈਨੂੰ ਲੱਗਦਾ ਕੋਈ ਪੰਚ ਵੀ ਨਹੀਂ ਗਿਆ, ਸਰਪੰਚ ਵੀ ਨਹੀਂ ਗਿਆ। ਕਈ ਵਾਰੀ 100 ਬੰਦਾ 100 ਵੋਟ ਵੀ ਜਿਹੜੀ ਆ ਉਹ ਨਹੀਂ ਲਿਜਾ ਸਕਦਾ ਹੁੰਦਾ। ਇਹ ਕਹਿਣ ਦੀਆਂ ਗੱਲਾਂ ਹੁੰਦੀਆਂ। ਮੈਨੂੰ ਲੱਗਦਾ ਲੀਡਰਾਂ ਨੇ ਆਪਣਾ, ਇਹ ਮੇਰਾ ਖਿਆਲ ਹੈ ਪਬਲਿਕ ਦੇ ਵਿੱਚ ਵਿਸ਼ਵਾਸ ਗਵਾਇਆ। ਦੇਖੋ ਜਿਹੜੇ ਇਹਨਾਂ ਦੇ ਸੱਤ ਆ ਜਾਂ ਭਗਵੰਤ ਮਾਨ ਆ, ਦੇਖੋ ਭਗਵੰਤ ਮਾਨ ਹੁਣ ਪੰਜਾਬ ਦਾ ਚੀਫ ਮਿਨਿਸਟਰ ਹੈ, ਆਪਾਂ ਕਹੀਏ ਵੀ ਹਾਂ ਵੀ ਉਹ ਕੰਮ ਹੀ ਨਹੀਂ ਕਰ ਸਕਦਾ। ਸੁਖਪਾਲ ਖਹਿਰਾ ਤਾਂ ਪੰਜਾਬ ਤੋਂ ਹੀ ਆ ਨਾ। ਇਹਨਾਂ ਦੇ ਬੀਜੇਪੀ ਦੇ ਜਿਹੜੇ 7 ਬੀਜੇਪੀ ਦੇ ਉੱਥੇ ਰਾਜ ਸਭਾ ਦੇ ਐਮਪੀ ਬਣਾ ਕੇ, ਤੁਸੀਂ ਦੱਸ ਸਕਦੇ ਹੋ ਵੀ ਕਿਹੜੇ ਸੂਬੇ ਤੋਂ ਆ? ਇੱਕ ਤਾਂ ਛੱਤੀਸਗੜ੍ਹ ਤੋਂ ਆ। ਆ ਜਿਹੜਾ ਇਹਨਾਂ ਦਾ ਚੱਢਾ ਆ, ਉਹ ਇੱਥੋਂ ਹੈ ਹੀ ਨਹੀਂ, ਬੰਬੇ ਤੋਂ ਆ, ਪਤਾ ਨਹੀਂ ਕਿੱਥੋਂ ਆ। ਸੋ ਮੇਰੇ ਕਹਿਣ ਦਾ ਮਤਲਬ, ਜੇ ਕੋਈ ਬੰਦਾ ਚੰਗਾ ਆ, ਜੇ ਉਹ ਪੰਜਾਬ ਦੀ, ਦੇਖੋ ਇਹ ਪੰਜਾਬ ਦੀ ਗੱਲ ਆ, ਇਹ ਕਿਸੇ ਗਲੀ ਮੁਹੱਲੇ ਦੀ ਗੱਲ ਨਹੀਂ ਹੈਗੀ। ਸੋ ਇਸ ਕਰਕੇ ਆਪਾਂ ਇਹਨਾਂ ਚੀਜ਼ਾਂ ਨੂੰ, ਮੈਨੂੰ ਲੱਗਦਾ ਇਹਨਾਂ ਚੀਜ਼ਾਂ ਨੂੰ ਤਾਂ ਇਸ਼ੂ ਵੀ ਨਹੀਂ ਬਣਾਉਣਾ ਚਾਹੀਦਾ। ਔਰ ਮੈਂ ਦੂਜੀ ਗੱਲ ਇੱਕ ਕਰਦਾ ਹੁੰਦਾ ਕਿ ਲੀਡਰਾਂ ਨੂੰ ਚਾਹੀਦਾ ਇੱਕ ਦੂਸਰੇ ਤੇ ਤੰਜ ਨਾ ਕੱਸਣ, ਸੰਕੋਚ ਕਰਨ ਉਹਦੇ ਤੋਂ, ਕਿਉਂਕਿ ਲੋਕ ਹੌਲੀ ਹੌਲੀ ਲੀਡਰਾਂ ਤੋਂ ਪਿੱਛੇ ਹੁੰਦੇ ਜਾ ਰਹੇ ਨੇ। ਲੋਕ ਲੀਡਰਾਂ ਤੋਂ ਦੂਰੀ ਬਣਾ ਕੇ, ਕਿਉਂਕਿ ਜਦੋਂ VOTING ਘੱਟ ਹੁੰਦੀ ਹੈ ਤਾਂ ਮਤਲਬ ਇਹ ਹੋਇਆ ਕਿ ਕਿਤੇ ਨਾ ਕਿਤੇ ਲੀਡਰਾਂ ਦੇ ਵਿੱਚ ਵਿਸ਼ਵਾਸ ਘਟ ਰਿਹਾ। ਸੋ ਇਸ ਕਰਕੇ ਆਪਾਂ ਵਿਸ਼ਵਾਸ ਵਾਲੀਆਂ ਗੱਲਾਂ ਕਰੀਏ, ਚੰਗੀਆਂ ਗੱਲਾਂ ਕਰੀਏ, ਡਿਬੇਟ ਕਰੀਏ, ਕਿਉਂਕਿ ਜੇ ਡਿਬੇਟ ਨਹੀਂ ਕਰਾਂਗੇ, ਸਿਰਫ ਇੱਕ ਦੂਸਰੇ ਤੇ, ਆ ਪਿਛਲੇ ਸਮੇਂ 'ਚ ਹੋਇਆ ਕੀ ਆ? ਆ ਭਗਵੰਤ ਮਾਨ ਮੈਨੂੰ ਲੱਗਦਾ ਕਦੀ ਕਿਸੇ ਤੇ ਤਵਾ, ਕਦੀ ਕਿਸੇ ਤੇ ਤਵਾ, ਕਦੀ ਕਿਸੇ ਤੇ ਤੰਜ ਕੱਸਦਾ, ਕਦੀ ਕਿਸੇ ਤੇ ਤੰਜ। ਮੈਂ ਬਾਕੀ ਲੀਡਰ ਵੀ ਇਹ ਕਰਦੇ ਆ, ਮੈਂ ਨਹੀਂ ਕਹਿੰਦਾ ਵੀ ਇਹ ਇਕੱਲਾ ਹੀ ਕਰਦਾ, ਪਰ ਆਪਾਂ ਇਹਨੂੰ ਛੱਡੀਏ ਇਸ ਗੱਲ ਨੂੰ। ਇਹਦੇ ਨਾਲ ਪੰਜਾਬ ਨੂੰ ਕੀ ਫਾਇਦਾ? ਇਹਦੇ ਨਾਲ ਜੇ ਪੰਜਾਬ ਨੂੰ ਕੋਈ ਫਾਇਦਾ ਹੁੰਦਾ ਹੋਵੇ ਤਾਂ ਫਿਰ ਆਪਾਂ ਚੁਟਕਲੇ ਸੁਣਾ ਲਈਏ। ਕਿ ਪੰਜਾਬ ਦੀ ਰਾਜਨੀਤੀ ਦੇ ਵਿੱਚ ਬਹੁਤ ਵੱਡਾ ਖਲਾਅ ਆ ਜਾਊਗਾ ਜੇ ਅਸੀਂ ਇਹਨਾਂ ਨਾਲ ਇਕੱਠੇ ਹੋ ਕੇ ਅਲਾਇੰਸ, ਔਰ ਇਹਨਾਂ ਨਾਲ ਰਲੀਏ ਵੀ ਕਿਉਂ?
ਕਿਉਂਕਿ ਜੇ ਤਾਂ ਇਹਨਾਂ ਨੇ ਪਿਛਲੇ 2 ਸਾਲਾਂ 'ਚ ਪੰਜਾਬ ਲਈ ਕੋਈ ਚੰਗਾ ਕੰਮ ਕੀਤਾ ਹੋਵੇ, ਔਰ ਉਹਦੇ ਤੋਂ ਬਾਅਦ ਮੈਨੂੰ ਲੱਗਦਾ ਇਹ ਕਿੰਨੇ ਲੀਡਰਾਂ ਤੇ ਪਰਚੇ ਦਰਜ ਹੋਏ ਔਰ ਕਿੰਨੇ ਲੀਡਰ ਇਹਨਾਂ ਨੇ ਇਧਰੋਂ ਉਧਰ ਦੀ ਪਾਰਟੀ 'ਚ ਲੋਕਾਂ ਦੀ ਬਾਂਹ ਮਰੋੜ ਕੇ, ਜੋ ਬੀਜੇਪੀ ਦੇ ਵਿੱਚ ਉਹ ਸੀਬੀਆਈ ਤੇ ਈਡੀ ਕਰਦੀ ਆ, ਇੱਥੇ ਵਿਜੀਲੈਂਸ ਇਹ ਕਰਦੀ ਆ। ਆ ਜਿਹੜਾ ਗੋਲਡੀ ਆ, ਇਹ ਵੀ ਬੇਸਿਕਲੀ ਵਿਜੀਲੈਂਸ ਦੀ ਹੀ ਕਾਰਗੁਜ਼ਾਰੀ ਹੈਗੀ ਆ। ਸੋ ਇਸ ਕਰਕੇ ਮੈਨੂੰ ਇਸ ਗੱਲ ਲਈ, ਕਿਉਂਕਿ ਸੁਖਬੀਰ ਬਾਦਲ ਤਾਂ ਕੁਝ ਵੀ ਕਈ ਵਾਰੀ ਕਹਿ ਦਿੰਦਾ, ਸੋ ਮੈਨੂੰ ਲੱਗਦਾ ਉਹ ਜਿਹੜਾ ਬ੍ਰਾਂਡ ਆ ਨਾ ਅਕਾਲੀ ਦਲ ਦਾ, ਉਹ ਖਰਾਬ ਹੋਇਆ ਆ। ਜਿੰਨਾ ਚਿਰ ਮੈਂ ਅਕਾਲੀ ਦਲ ਦਾ, ਅਸਲੀ ਗੱਲ ਹੈ, ਰੀਜਨਲ ਪਾਰਟੀ ਆ, ਪੰਜਾਬ ਦੀ ਪਾਰਟੀ ਆ, ਮੈਂ ਕੋਈ ਦੋਖੀ ਨਹੀਂ ਹੈ। ਮੈਂ ਕਹਿੰਦਾ ਸਾਰੀਆਂ ਪਾਰਟੀਆਂ ਤਕੜੀਆਂ ਹੋਣ, ਤਕੜੀਆਂ ਇਸ ਤਰ੍ਹਾਂ ਹੋਣ ਵੀ ਪੰਜਾਬ ਦੀ ਗੱਲ ਕਰਨ, ਨਾ ਕਿ ਉਹ ਆਪਣੇ ਆਪਣੇ ਪਰਿਵਾਰਾਂ ਦੀ ਗੱਲ ਕਰਨ ਜਾਂ ਕਿ ਉਹ ਇੱਕ ਦੂਸਰੇ ਦੇ ਤੰਜ ਕੱਸ ਕੇ ਚਲੇ ਜਾਣ ਤੇ ਮੀਡੀਆ ਉਹਦੀ ਟੀਆਰਪੀ ਬਣਾ ਕੇ ਲੋਕਾਂ ਦੇ ਵਿੱਚ ਪੇਸ਼ ਕਰਦਾ ਰਵੇ। ਮੈਨੂੰ ਲੱਗਦਾ ਇਹ ਜਿਹੜਾ ਇਦਾਂ ਦਾ ਕਲਚਰ ਆ, ਉਹ ਸਾਡੇ ਪੰਜਾਬ ਦਾ ਕਲਚਰ ਨਹੀਂ ਸੀਗਾ ਔਰ ਸਾਨੂੰ ਸੁਹਿਰਦ ਹੋ ਕੇ ਅੱਗੇ ਵਧਣ ਦੀ ਜ਼ਰੂਰਤ ਹੈ।